ਖੇਤੀਬਾੜੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਜਿੱਥੇ ਇੱਕ ਪਾਸੇ ਦਿੱਲੀ ਦੇ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਉਸੇ ਵਿੱਚ ਹੀ ਵੱਡੀ ਖਬਰ ਹੈ ਪੰਜਾਬ ਤੋਂ ਇਸ ਵੇਲੇ ਕਿ ਪੰਜਾਬ ਦੇ ਵਿੱਚ ਵੀ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਗੰਨੇ ਦੇ ਕਿਸਾਨ ਜਿਹੜੇ, ਖਾਸ ਕਰਕੇ ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਦੁਆਬੇ ਦੇ ਵਿੱਚ ਕਿਸਾਨ ਗੰਨੇ ਦੀ ਉਪਜ ਕਰਦੇ ਨੇ, ਗੰਨਾ ਪੈਦਾ ਕਰਦੇ ਨੇ ਕਿਸਾਨ, ਔਰ ਉਹਨਾਂ ਕਿਸਾਨਾਂ ਦੀਆਂ ਵੱਖ-ਵੱਖ ਡਿਮਾਂਡਸ ਨੇ, ਉਹਨਾਂ ਨੂੰ ਲੈ ਕੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ। ਔਰ ਸੜਕ ਜਾਮ, ਹਾਈਵੇ ਜਾਮ ਕੀਤਾ ਹੋਇਆ, ਜਿਹੜਾ ਜਲੰਧਰ ਤੋਂ ਫਿਲੌਰ ਵਾਲਾ ਹਾਈਵੇ ਉਹ ਜਾਮ ਕੀਤਾ ਹੋਇਆ ਕਿਸਾਨਾਂ ਨੇ, ਔਰ ਉਸ ਨੂੰ ਲੈ ਕੇ Meeting ਚੱਲ ਰਹੀ ਹੈ ਪੰਜਾਬ ਸਰਕਾਰ ਦੇ ਨਾਲ। ਪੰਜਾਬ ਸਰਕਾਰ ਦੀ ਇਸ Meeting ਦੇ ਵਿੱਚੋਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Meeting ਦੇ ਵਿੱਚ ਹੁਣ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਨਤੀਜਾ ਨਿਕਲਦਾ ਨਜ਼ਰ ਨਹੀਂ ਆਇਆ, ਕਿਉਂਕਿ ਜਿਹੜੇ Meeting ਦੇ ਵਿੱਚ ਮੌਜੂਦ ਸੀ ਸੁਖਜਿੰਦਰ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹ Meeting ਕਰ ਰਹੇ ਨੇ ਔਰ ਮਸਲਾ ਸੌਰਟ ਆਊਟ ਕਰਨ ਦੀ ਕੋਸ਼ਿਸ਼ ਨੂੰ ਲੈ ਕੇ ਇਹ Meeting ਚੱਲ ਰਹੀ ਹੈ। ਰਾਣਾ ਗੁਰਜੀਤ ਸਿੰਘ ਜੋ ਐਮਐਲਏ ਵੀ ਨੇ ਔਰ ਉਹਨਾਂ ਦੀ ਸ਼ੂਗਰ ਮਿਲ ਵੀ ਹੈ, ਉਹਨਾਂ ਦੀ ਸ਼ੂਗਰ ਮਿਲ ਆ, ਉਹ ਵੀ Meeting ਦੇ ਵਿੱਚ ਸੀ। ਹਾਲਾਂਕਿ ਉਹ ਰਵਾਨਾ ਹੋ ਗਏ ਔਰ ਗੱਲਬਾਤ ਉਹਨਾਂ ਨੇ ਨਹੀਂ ਕੀਤੀ, ਪਰ ਇੱਕ ਇਸ ਦੇ ਵਿੱਚ ਹੀ ਜੁੜੀ ਹੋਈ ਇੱਕ ਹੋਰ ਖਬਰ ਆ ਰਹੀ ਹੈ ਕਿ ਅੰਦਰ ਜਿਹੜੇ ਕਿਸਾਨ ਗਏ ਨੇ, 12 ਦੇ ਕਰੀਬ ਕਿਸਾਨ ਅੰਦਰ ਗਏ ਸੀ Meeting ਕਰਨ ਵਾਸਤੇ ਔਰ ਉਹਨਾਂ ਚੋਂ 4 ਤੋਂ 5 ਕਿਸਾਨ ਜਿਹੜੇ ਆ ਉਹਨਾਂ ਦੇ ਨਾਲ ਅਲੱਗ Meeting ਚੱਲ ਰਹੀ ਹੈ ਸਰਕਾਰ ਦੀ, ਔਰ ਉਹਨਾਂ ਦੇ ਵਿੱਚ ਨੇ ਬਲਬੀਰ ਸਿੰਘ ਰਾਜੇਵਾਲ, ਜਗਜੀਤ ਸਿੰਘ ਡੱਲੇਵਾਲ, ਮਨਜੀਤ ਸਿੰਘ ਰਾਏ ਸਮੇਤ ਇੱਕ ਦੋ ਹੋਰ ਕਿਸਾਨ ਆਗੂ ਵੀ ਨੇ ਜਿਨ੍ਹਾਂ ਦੀ Meeting ਚੱਲ ਰਹੀ ਹੈ ਅਲੱਗ ਤੋਂ ਦੂਸਰੇ ਕਿਸਾਨਾਂ ਨਾਲੋਂ, ਕਿਉਂਕਿ ਲੰਚ ਬ੍ਰੇਕ ਹੋਇਆ ਸੀ। ਉਸ ਤੋਂ ਪਹਿਲਾਂ ਜਿਹੜੀ ਗੱਲਬਾਤ ਹੋਈ, ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਸਲਾ ਸੌਰਟ ਆਊਟ ਕੀਤਾ ਜਾਵੇ। ਇੱਕ ਬੰਨੇ ਤਾਂ ਸਰਕਾਰ ਵੱਲੋਂ ਇਹ ਜਾਣਕਾਰੀਆਂ ਆ ਰਹੀਆਂ ਨੇ, ਦੂਜੇ ਬੰਨੇ Meeting ਦੇ ਅੰਦਰ ਦੇ ਸੋਰਸ ਇਹ ਗੱਲ ਕਹਿ ਰਹੇ ਨੇ ਕਿ ਨਤੀਜਾ ਨਿਕਲਦਾ ਨਜ਼ਰ ਨਹੀਂ ਆ ਰਿਹਾ Meeting ਦੇ ਵਿੱਚੋਂ, ਕਿਉਂਕਿ ਕਿਸਾਨਾਂ ਦੀ ਮੰਗ ਹੈ ਕਿ 400 ਰੁਪਏ ਰੇਟ ਤੈਅ ਕੀਤਾ ਜਾਵੇ, ਗੰਨੇ ਦੀ ਕੀਮਤ ਜਿਹੜੀ ਆ ਖਰੀਦ 400 ਰੁਪਏ ਤੈਅ ਕੀਤੀ ਜਾਵੇ, ਤੇ ਨਾਲ ਹੀ ਜਿਹੜੀ ਦੂਸਰੀ ਸਭ ਤੋਂ ਵੱਡੀ ਡਿਮਾਂਡ ਹੈ 200 ਕਰੋੜ ਰੁਪਏ ਜਿਹੜਾ ਬਕਾਇਆ ਹੈ ਪ੍ਰਾਈਵੇਟ ਤੇ ਸਰਕਾਰੀ ਮਿੱਲਾਂ ਵੱਲ ਜਿਹੜਾ ਬਕਾਇਆ ਪਿਆ ਹੈ, ਉਹ ਦਿੱਤਾ ਜਾਵੇ ਕਿਸਾਨਾਂ ਨੂੰ। ਇਸ ਨੂੰ ਲੈ ਕੇ ਸਰਕਾਰ ਕਹਿ ਰਹੀ ਹੈ ਕਿ ਆਉਣ ਵਾਲੇ 15 ਦਿਨਾਂ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਕਲੀਅਰ ਕਰ ਦਾਂਗੇ, ਜਿਹੜਾ ਹੁਣ ਤੱਕ ਦਾ ਬਕਾਇਆ ਹੈ। ਇਹ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ 15 ਦਿਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਕਲੀਅਰ ਕਰ ਦਿੱਤੀਆਂ ਜਾਣਗੀਆਂ। ਪੇਮੈਂਟ ਜਿਹੜੀ ਹੈ 200 ਕਰੋੜ ਦੇ ਕਰੀਬ ਕਿਸਾਨਾਂ ਦੀ ਗੰਨੇ ਦੀ, ਉਹ ਕਲੀਅਰ ਕਰ ਦਿੱਤੀ ਜਾਏਗੀ। ਪਰ ਦੂਸਰੇ ਬੰਨੇ ਰੇਟ ਵਧਾਉਣ ਨੂੰ ਲੈ ਕੇ ਜਿੱਥੇ ਗੱਲ ਆਉਂਦੀ ਹੈ ਤਾਂ ਸਰਕਾਰ ਕਹਿ ਰਹੀ ਹੈ ਕਿ 310 ਰੁਪਏ, 10 ਰੁਪਏ ਰੇਟ ਸੀ ਗੰਨੇ ਦਾ, 15 ਰੁਪਏ ਵਧਾ ਦਿੱਤਾ ਗਿਆ, 325 ਰੁਪਏ ਕਰ ਦਿੱਤਾ ਗਿਆ, ਤੇ ਕਿਸਾਨ ਕਹਿ ਰਹੇ ਕਿ 400 ਰੁਪਏ ਰੇਟ ਕੀਤਾ ਜਾਵੇ, ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਗੰਨੇ ਦੀ ਖਰੀਦ ਹੋਵੇ 400 ਰੁਪਏ ਦੇ ਹਿਸਾਬ ਨਾਲ। ਔਰ ਇਸ ਤੇ ਗੱਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ ਕਿਤੇ ਨਾ ਕਿਤੇ, ਜਿਸ ਨੂੰ ਲੈ ਕੇ ਫਿਰ ਦੂਸਰੀ ਵਾਰ ਹੁਣ Meeting ਸ਼ੁਰੂ ਹੋਈ ਹੈ। ਸੁਖਜਿੰਦਰ ਸਿੰਘ ਰੰਧਾਵਾ ਉਸ Meeting ਨੂੰ ਦੀ ਸੁਖਜਿੰਦਰ ਸਿੰਘ ਰੰਧਾਵਾ ਦੀ ਪ੍ਰਧਾਨਗੀ 'ਚ ਉਹ Meeting ਹੋ ਰਹੀ ਹੈ, ਉਹ ਗੱਲਬਾਤ ਕਰ ਰਹੇ ਨੇ ਕਿਸਾਨ ਆਗੂਆਂ ਦੇ ਨਾਲ, ਪਰ ਇਹ ਇਨਪੁਟ ਆ ਰਿਹਾ ਅੰਦਰੋਂ ਕਿ ਸਰਕਾਰ ਉਸ ਚੀਜ਼ ਤੇ ਨਹੀਂ ਆ ਰਹੀ, ਰੇਟ ਵਧਾਉਣ ਨੂੰ ਲੈ ਕੇ ਕੋਈ ਗੱਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ ਸਰਕਾਰ ਦੇ ਨਾਲ, ਕਿਉਂਕਿ ਹਰਿਆਣਾ ਦੇ ਵਿੱਚ ਵੀ ਰੇਟ ਜਿਹੜਾ 350 ਤੋਂ ਵੱਧ ਰੇਟ ਆ ਜਿਹੜਾ ਹਰਿਆਣਾ ਦੇ ਵਿੱਚ ਗੰਨੇ ਦੀ ਜਦੋਂ ਖਰੀਦ ਹੁੰਦੀ ਹੈ ਤਾਂ ਇਹ ਮੰਨਿਆ ਜਾ ਰਿਹਾ ਕਿ 380 ਤੇ ਵੀ ਜੇ ਸਰਕਾਰ ਗੱਲ ਕਰ ਲਵੇ ਤਾਂ 380 ਤੇ ਵੀ ਗੱਲ ਬਣ ਸਕਦੀ ਹੈ, ਜੇ 380 ਰੁਪਏ ਰੇਟ ਸਰਕਾਰ ਵੱਲੋਂ ਤੈਅ ਕਰ ਦਿੱਤਾ ਜਾਂਦਾ ਤਾਂ। ਪਰ ਲੱਗਦਾ ਨਹੀਂ ਕਿ ਇਸ ਮਸਲੇ ਤੇ ਗੱਲ ਬਣੇਗੀ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਦੂਸਰੇ ਗੇੜ ਦੀ ਜਿਹੜੀ Meeting ਹੈ ਉਹ ਸ਼ੁਰੂ ਹੋ ਗਈ ਹੈ। ਉਸ ਤੋਂ ਪਹਿਲਾਂ ਕੋਈ ਮਸਲੇ ਦਾ ਹੱਲ ਨਿਕਲਦਾ ਨਜ਼ਰ ਨਹੀਂ ਆਇਆ। ਪਰ ਇੰਨਾ ਕੁ ਜ਼ਰੂਰ ਹੋਇਆ ਕਿ 200 ਕਰੋੜ ਰੁਪਏ ਜਿਹੜਾ ਬਕਾਇਆ, ਉਸ ਨੂੰ ਲੈ ਕੇ ਸਰਕਾਰ ਨੇ ਗੱਲ ਮੰਨੀ ਹੈ ਕਿ ਉਹ ਅਸੀਂ ਆਉਣ ਵਾਲੇ 15 ਦਿਨਾਂ ਦੇ ਵਿੱਚ ਸਭ ਕੁਝ ਕਲੀਅਰ ਕਰ ਦਾਂਗੇ। ਪਰ ਦੂਸਰੇ ਬੰਨੇ ਇਸ ਗੱਲ ਦੇ ਪਿੱਛੇ ਦਾ ਫੈਕਟ ਹੋਰ ਹੈ ਕਿ ਕਿਸਾਨਾਂ ਦੀ ਆਪਦੀ ਫਸਲ, ਆਪਦੀ ਮਿਹਨਤ ਔਰ ਉਸ ਦੇ ਬਾਵਜੂਦ ਵੀ ਧਰਨਾ, ਮੁਜ਼ਾਹਰਾ, ਪ੍ਰੋਟੈਸਟ ਕਰਨੇ ਪੈ ਰਹੇ ਨੇ। 200 ਕਰੋੜ ਰੁਪਏ ਲੈਣ ਵਾਸਤੇ ਸਰਕਾਰ ਦੇ ਨਾਲ Meeting ਕਰਨੀ ਪਈ। ਫਿਰ ਸਰਕਾਰ ਨੇ ਕਿਹਾ ਕਿ 200 ਕਰੋੜ ਰੁਪਏ ਅਸੀਂ 15 ਦਿਨਾਂ ਦੇ ਵਿੱਚ ਦੇ ਦਾਂਗੇ। ਜੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਜਾਂਦਾ, ਦੋ ਤਿੰਨ ਪਿਛਲੀਆਂ ਫਸਲਾਂ ਦਾ, ਗੰਨੇ ਦੀਆਂ ਪਿਛਲੀਆਂ ਦੋ ਤਿੰਨ ਫਸਲਾਂ ਦੀ ਜਿਹੜਾ ਪੇਮੈਂਟ ਬਕਾਇਆ ਪਈ ਹੈ, ਉਹ ਪਹਿਲਾਂ ਹੀ ਕਲੀਅਰ ਕਰ ਦਿੱਤੀ ਜਾਂਦੀ ਤਾਂ ਸ਼ਾਇਦ ਪ੍ਰੋਟੈਸਟ ਨਾ ਕਰਨਾ ਪੈਂਦਾ ਜਾਂ ਪ੍ਰੋਟੈਸਟ ਇੰਨਾ ਤਿੱਖਾ ਨਾ ਹੁੰਦਾ। ਇਹ ਇੱਕ ਫੈਕਟ ਇਹ ਹੈ। ਦੂਸਰਾ ਫੈਕਟ ਇਹ ਹੈ ਕਿ ਲੰਬੇ ਸਮੇਂ ਤੋਂ ਕਿਸਾਨਾਂ ਦੀ ਇਹ ਡਿਮਾਂਡ ਰਹੀ ਹੈ। ਡਿਸਟ੍ਰਿਕਟ ਲੈਵਲ ਤੇ ਬੇਸ਼ੱਕ ਕਿਸਾਨ ਪ੍ਰੋਟੈਸਟ ਕਰਦੇ ਰਹੇ ਨੇ ਗੰਨੇ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਕਰਾਉਣ ਨੂੰ ਲੈ ਕੇ, ਪਰ ਉਸ ਨੂੰ ਲੈ ਕੇ ਵੀ ਡਿਸਟ੍ਰਿਕਟ ਲੈਵਲ ਤੇ ਕੋਈ ਨਤੀਜਾ ਨਿਕਲਦਾ ਨਹੀਂ ਹੈ। ਦੁਆਬਾ ਦੇ ਵਿੱਚ ਵੱਡੇ ਪੱਧਰ ਤੇ ਐਜੀਟੇਸ਼ਨਸ ਹੋਏ ਨੇ। ਦੁਆਬਾ ਦੇ ਵਿੱਚ ਗੰਨੇ ਦੇ ਕਿਸਾਨ ਨੇ ਜਿਹੜੇ, ਖਾਸ ਤੌਰ ਤੇ ਜਿਹੜੇ ਗੰਨਾ ਉਗਾਉਂਦੇ ਆ ਕਿਸਾਨ, ਗੰਨੇ ਦੀ ਕਾਸ਼ਤ ਕਰਦੇ ਆ, ਉਹ ਲਗਾਤਾਰ ਪ੍ਰੋਟੈਸਟ ਕਰਦੇ ਰਹੇ ਨੇ ਆਪਣੀਆਂ ਡਿਮਾਂਡਸ ਨੂੰ ਲੈ ਕੇ। ਪਰ ਹੁਣ ਤੱਕ ਉਹਨਾਂ ਦਾ ਇਹ ਮਲਾਲ ਵੀ ਹੈ ਉਹਨਾਂ ਨੂੰ ਰਿਹਾ, ਰੰਜ ਵੀ ਰਿਹਾ ਕਿ ਸਾਡੀ ਡਿਸਟ੍ਰਿਕਟ ਲੈਵਲ ਤੋਂ ਨਿਕਲ ਕੇ ਅਸੀਂ ਚੰਡੀਗੜ੍ਹ ਨਹੀਂ ਗਏ ਜਾਂ ਫਿਰ ਹਾਈਵੇ ਜਦੋਂ ਤੱਕ ਜਾਮ ਨਹੀਂ ਕਰਦੇ, ਉਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ। ਇਹ ਗੱਲ ਕਹੀ ਜਾਂਦੀ ਉਹਨਾਂ ਵੱਲੋਂ, ਕਿਉਂਕਿ ਕੱਲ੍ਹ ਤੋਂ ਹਾਈਵੇ ਜਾਮ ਕੀਤੇ ਹੋਏ ਕਿਸਾਨਾਂ ਨੇ ਔਰ ਲੋਕ ਬੇਸ਼ੱਕ ਪਰੇਸ਼ਾਨ ਹੋ ਰਹੇ ਨੇ। ਇਹ ਕਿਸਾਨ ਕਹਿੰਦੇ ਕਿ ਰੱਖੜੀ ਦਾ ਤਿਉਹਾਰ ਸੀ, ਪਰ ਸਾਨੂੰ ਪ੍ਰੋਟੈਸਟ ਕਰਨਾ ਪਿਆ ਮਜਬੂਰੀ ਵਸ, ਕਿਉਂਕਿ ਪਿਛਲੇ ਦੋ ਤਿੰਨ ਫਸਲਾਂ ਜਿਹੜੀਆਂ ਗੰਨੇ ਦੀਆਂ ਸੀ, ਉਹਨਾਂ ਦੀ ਬਕਾਇਆ ਅਮਾਉਂਟ ਦਿੱਤੀ ਨਹੀਂ ਗਈ। ਇਸ ਨੂੰ ਲੈ ਕੇ ਇੱਕ ਪੇਚ ਜਿਹੜਾ ਫਸਿਆ ਸੀ, ਉਹ ਕਲੀਅਰ ਹੁੰਦਾ ਹੋਇਆ ਨਜ਼ਰ ਆ ਰਿਹਾ ਕਿ 200 ਕਰੋੜ ਰੁਪਏ, ਇੱਕ ਵਾਰ ਫਿਰ Update ਦੇ ਦਈਏ ਕਿ 200 ਕਰੋੜ ਨੂੰ ਲੈ ਕੇ ਗੱਲ ਬਣਦੀ ਨਜ਼ਰ ਆ ਰਹੀ ਹੈ ਕਿ 200 ਕਰੋੜ ਰੁਪਏ ਜਿਹੜਾ ਬਕਾਇਆ ਪੇਮੈਂਟ ਹੈ ਹੁਣ ਤੱਕ ਦੀਆਂ ਦੋ ਤਿੰਨ ਫਸਲਾਂ ਦਾ, ਕਿਸਾਨ ਕਹਿੰਦੇ ਆ, ਉਹ 15 ਦਿਨਾਂ ਤੱਕ ਕਲੀਅਰ ਕਰਨ ਦੀ ਗੱਲ ਸਰਕਾਰ ਵੱਲੋਂ ਕਹੀ ਜਾ ਰਹੀ ਹੈ। ਔਰ ਦੂਸਰੇ ਬੰਨੇ ਜਿਹੜੀ ਗੱਲ ਹੈ ਗੰਨੇ ਦਾ ਰੇਟ ਵਧਾਉਣ ਨੂੰ ਲੈ ਕੇ, ਉਸ ਤੇ ਗੱਲ ਬਣਦੀ ਹੋਈ ਫਿਲਹਾਲ ਤੱਕ ਨਜ਼ਰ ਨਹੀਂ ਆ ਰਹੀ। ਔਰ ਹੋ ਸਕਦਾ ਕਿ Meeting ਲੰਬੀ ਚੱਲੇ ਜਾਂ ਫਿਰ ਜਿੱਦਾਂ ਕਿਸਾਨਾਂ ਨੇ ਇਹ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬੰਦ ਦਾ ਵੀ ਐਲਾਨ ਕਰਾਂਗੇ, ਪੰਜਾਬ ਬੰਦ ਦਾ ਵੀ ਐਲਾਨ ਹੋ ਸਕਦਾ ਜੇ ਗੱਲ ਅੱਜ ਦੀ Meeting ਦੇ ਵਿੱਚ ਨਹੀਂ ਬਣਦੀ। ਹਾਲਾਂਕਿ ਸਰਕਾਰ ਦੀ ਇਹ ਕੋਸ਼ਿਸ਼ ਹੋਏਗੀ, ਜੇ ਸਰਕਾਰ ਅੱਜ ਇਸ ਮਸਲੇ ਨੂੰ ਸੌਰਟ ਆਊਟ ਨਹੀਂ ਕਰਦੀ ਤਾਂ ਵੱਡੀ ਗਲਤੀ ਵੀ ਕਹੀ ਜਾ ਸਕਦੀ ਹੈ ਸਰਕਾਰ ਦੀ, ਕਿਉਂਕਿ ਸਿੰਘੂ ਬਾਰਡਰ ਜਿਹੇ ਹਾਲਾਤ ਬਣਨੇ ਸ਼ੁਰੂ ਹੋ ਗਏ ਨੇ ਜਲੰਧਰ ਹਾਈਵੇ ਤੇ। ਔਰ ਜੇ ਪੰਜਾਬ ਬੰਦ ਦਾ ਸੱਦਾ ਦਿੱਤਾ ਜਾਂਦਾ ਤਾਂ ਜਿੱਦਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਯੂਨੀਅਨਸ, ਕਿਸਾਨ ਯੂਨੀਅਨ ਸਰਗਰਮ ਨੇ, ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਚਿੰਤਾ ਵੀ ਹੋ ਜਾਏਗੀ, ਚਿੰਤਾ ਵੀ ਵੱਧ ਜਾਏਗੀ ਸਰਕਾਰ ਦੀਆਂ, ਮੁਸ਼ਕਲਾਂ ਵੀ ਆਉਣ ਵਾਲੇ ਦਿਨਾਂ 'ਚ ਹੋਰ ਵੱਧਦੀਆਂ ਨਜ਼ਰ ਆਉਣਗੀਆਂ ਫਿਰ, ਕਿਉਂਕਿ ਇੱਕ ਫਰੰਟ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਨੇ ਖੋਲ੍ਹਿਆ ਹੋਇਆ, ਦਿੱਲੀ ਦੇ ਵੱਖ-ਵੱਖ ਬਾਰਡਰਾਂ ਤੇ ਬੈਠੇ ਨੇ, ਤੇ ਇੱਕ ਫਰੰਟ ਖੋਲ੍ਹ ਦਿੱਤਾ ਜਾਏਗਾ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਖਿਲਾਫ। ਔਰ ਫਿਰ ਵਿਰੋਧੀਆਂ ਨੂੰ ਹੋਰ ਮੌਕੇ ਮਿਲਣਗੇ, ਆਮ ਆਦਮੀ ਪਾਰਟੀ ਹੋਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਜਿੰਨੇ ਵੀ ਫਰੰਟ ਨੇ ਸਰਕਾਰ ਨੂੰ ਘੇਰਨ ਵਾਲੇ, ਉਹ ਲੋਕ ਵੀ ਕਿਸਾਨਾਂ ਦੇ ਇਸ ਧਰਨੇ ਦੇ ਵਿੱਚ ਸਪੋਰਟ ਕਰਨਗੇ। ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਸ਼ਾਇਦ ਜਿਹੜੇ ਸੋਰਸਸ ਇਹ ਦੱਸ ਰਹੇ ਨੇ ਕਿ ਸਰਕਾਰ ਚਾਹੁੰਦੀ ਹੈ ਇਸ ਮਸਲੇ ਦਾ ਹੱਲ ਕਰਨਾ, ਪਰ ਦੂਸਰੇ ਬੰਨੇ ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਹੁਣ ਤੱਕ ਦੀ ਨੈਗੋਸੀਏਸ਼ਨ ਹੈ ਜਾਂ ਹੁਣ ਤੱਕ ਦੀ ਜਿਹੜੀ ਕਨਵਰਸੇਸ਼ਨ ਹੋਈ ਹੈ ਕਿਸਾਨ ਆਗੂਆਂ ਦੇ ਨਾਲ ਸਰਕਾਰ ਦੀ, ਉਸ ਤੋਂ ਇੱਕ ਸਾਫ਼ ਹੋ ਰਿਹਾ ਕਿ ਸਰਕਾਰ ਵਧਾਉਣ ਦੇ ਮੂਡ ਦੇ ਵਿੱਚ ਨਹੀਂ ਹੈ, ਕਿਉਂਕਿ ਪਿਛਲੇ ਦਿਨੀ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਕਿ ਗੰਨੇ ਦਾ ਰੇਟ ਜਿਹੜਾ ਉਸ ਦੇ ਵਿੱਚ 15 ਰੁਪਏ ਇਜ਼ਾਫਾ ਕੀਤਾ ਗਿਆ। ਤਾਂ ਕਿਸਾਨ ਕਹਿੰਦੇ ਸਾਡੇ ਨਾਲ ਮਜ਼ਾਕ ਕੀਤਾ ਗਿਆ। 310 ਰੁਪਏ ਪਹਿਲਾਂ ਰੇਟ ਸੀਗਾ, ਗੰਨੇ ਦੀ ਖਰੀਦ ਜਿਹੜੀ ਹੁੰਦੀ ਸੀ ਉਹ 310 ਰੁਪਏ ਸੀ, 15 ਰੁਪਏ ਵਧਾ ਕੇ 325 ਰੁਪਏ ਕੀਤਾ ਗਿਆ ਉਸ ਨੂੰ। ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਘੱਟੋ ਘੱਟ ਹਰਿਆਣੇ ਦੇ ਬਰਾਬਰ ਹੀ, ਜਿਹੜੇ ਹੋਰ ਸੋਰਸਸ ਨੇ ਗੱਲਬਾਤ ਕਰ ਰਹੇ ਸੀ ਜਾਂ ਕਿਸਾਨ ਆਗੂ ਵੀ ਕੁਝ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਕਿ ਘੱਟੋ ਘੱਟ ਪਹਿਲਾਂ ਚਾਹੀਦਾ ਸੀ ਕਿ ਪੰਜਾਬ ਤੇ ਹਰਿਆਣਾ ਦੇ ਬਰਾਬਰ ਰੇਟ ਦੋਨਾਂ ਦਾ ਬਰਾਬਰ ਹੁੰਦਾ। ਔਰ ਉਸੇ ਨੂੰ ਲੈ ਕੇ ਸ਼ਾਇਦ ਹੋ ਸਕਦਾ ਕਿ ਜੇ 400 ਦੀ ਡਿਮਾਂਡ ਕੀਤੀ ਜਾ ਰਹੀ ਹੈ ਤਾਂ 380 ਰੁਪਏ ਤੱਕ ਵੀ ਸਰਕਾਰ ਰੇਟ ਕਰਨ ਦਾ ਐਲਾਨ ਕਰਦੀ ਹੈ ਤਾਂ ਗੱਲ ਬਣ ਸਕਦੀ ਹੈ, ਨਹੀਂ ਤਾਂ ਫਿਰ ਪੰਜਾਬ ਦੇ ਵਿੱਚ ਫਰੰਟ ਖੋਲ ਦਿੱਤਾ ਜਾਏਗਾ, ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆਉਣਗੀਆਂ। ਔਰ ਜਿੱਥੇ ਇੱਕ ਬੰਨੇ ਬੀਜੇਪੀ ਦੇ ਆਗੂਆਂ ਦਾ ਘਿਰਾਅ ਹੋ ਰਿਹਾ, ਫਿਰ ਕਿਸਾਨ ਕਹਿੰਦੇ ਕਿ ਅਸੀਂ ਕਾਂਗਰਸ ਦੇ ਆਗੂਆਂ ਦਾ ਵੀ ਘਿਰਾਅ ਵੱਡੇ ਪੱਧਰ ਤੇ ਕਰਨਾ ਸ਼ੁਰੂ ਕਰਾਂਗੇ, ਵਿਰੋਧ ਉਹਨਾਂ ਦਾ ਕਰਾਂਗੇ। ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਵੀ ਚਿੰਤਾ ਹੋਣੀ ਚਾਹੀਦੀ ਹੈ ਕਿ ਜੇ ਅੱਜ ਇਸ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਵੀ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ, ਪੰਜਾਬ ਸਰਕਾਰ ਲਈ ਵੱਡੀ ਦਿੱਕਤ ਹੋ ਸਕਦੀ ਹੈ। ਕਿਉਂਕਿ ਜਿੱਥੇ ਗੱਲ ਕੀਤੀ ਜਾਵੇ ਤਾਂ ਇੱਕ ਬੰਨੇ ਕਿਹਾ ਜਾਂਦਾ ਹੈ ਕਿ ਡਿਵਰਸੀਫਿਕੇਸ਼ਨ ਨੂੰ ਲੈ ਕੇ ਗੱਲਬਾਤ ਹੁੰਦੀ ਹੈ, ਜਦੋਂ ਫਸਲੀ ਚੱਕਰ ਚੋਂ ਕੱਢਣ ਦੀ ਗੱਲ ਹੁੰਦੀ ਹੈ ਕਿਸਾਨਾਂ ਨੂੰ, ਤਾਂ ਫਿਰ ਕਿਸਾਨਾਂ ਅੱਗੇ ਆਪਸ਼ਨ ਕੀ ਆਉਂਦੇ ਨੇ? ਕਿਸਾਨ ਕਹਿੰਦੇ ਸਾਨੂੰ ਸਰਕਾਰ ਮਦਦ ਕੀ ਕਰ ਰਹੀ ਹੈ? ਗੰਨਾ ਇੱਕ ਚੰਗਾ ਆਪਸ਼ਨ ਸੀ, ਬਾਜਰੇ ਦੀ ਗੱਲ ਹੋਵੇ ਜਾਂ ਫਿਰ ਮੱਕੀ ਦੀ ਗੱਲ ਹੋਵੇ, ਜਿੰਨੀਆਂ ਵੀ ਫਸਲਾਂ ਕਿਸਾਨ ਉਗਾਉਂਦੇ ਆ, ਭਾਵੇਂ ਖੇਤੀਬਾੜੀ ਮਾਹਰਾਂ ਦੇ ਕਹਿਣ ਤੇ ਹੋਵੇ ਜਾਂ ਫਿਰ ਖੇਤੀਬਾੜੀ ਅਫਸਰਾਂ ਦੇ ਕਹਿਣ ਤੇ ਜਾਂ ਫਿਰ ਪੰਜਾਬ ਸਰਕਾਰ ਦੇ ਕਹਿਣ ਤੇ, ਕਿਸਾਨ ਕਹਿੰਦੇ ਕਿ ਅਸੀਂ ਅਪਣਾ ਲੈਂਦੇ ਹਾਂ ਉਹਨਾਂ ਤਮਾਮ ਚੀਜ਼ਾਂ ਨੂੰ, ਪਰ ਸਾਨੂੰ ਗਰਾਊਂਡ ਲੈਵਲ ਤੇ ਮਦਦ ਨਹੀਂ ਮਿਲਦੀ। ਔਰ ਇਸੇ ਕਰਕੇ ਵਾਟਰ ਲੈਵਲ ਡਾਊਨ ਹੋਣ ਦੀ ਜਦੋਂ ਗੱਲ ਆਉਂਦੀ ਹੈ ਤਾਂ ਫਿਰ ਝੋਨਾ ਯਾਦ ਆ ਜਾਂਦਾ ਸਰਕਾਰਾਂ ਨੂੰ, ਫਿਰ ਹੋਰ ਕੋਈ ਆਪਸ਼ਨ ਕਿਸਾਨ ਕਹਿੰਦੇ ਸਾਡੇ ਕੋਲ ਬਚਦਾ ਨਹੀਂ। ਇਸ ਕਰਕੇ ਅਸੀਂ ਜਦੋਂ ਹੁਣ ਗੰਨੇ ਦੀ ਕਾਸ਼ਤ ਕਰਦੇ ਹਾਂ, ਤਾਂ ਉਸ ਦੇ ਵਿੱਚ ਸਾਨੂੰ ਮੁਨਾਫਾ ਨਹੀਂ ਮਿਲਦਾ, ਸਾਡੀਆਂ ਜਿਹੜੀਆਂ ਪਿਛਲੀਆਂ ਫਸਲਾਂ ਨੇ ਉਹਨਾਂ ਦਾ ਭੁਗਤਾਨ ਨਹੀਂ ਮਿਲ ਪਾ ਰਿਹਾ, ਪੇਮੈਂਟ ਨਹੀਂ ਮਿਲ ਪਾ ਰਹੀ, ਜਿਸ ਕਰਕੇ ਕਿਸਾਨਾਂ ਦਾ ਜਿਹੜਾ ਰੁਝਾਨ ਹੈ ਬਾਕੀ ਫਸਲਾਂ ਵੱਲੋਂ ਲਗਾਤਾਰ ਘਟਦਾ ਜਾ ਰਿਹਾ। ਝੋਨੇ ਤੇ ਕਣਕ ਦੇ ਚੱਕਰ ਦੇ ਵਿੱਚ ਫਸ ਕੇ ਬੈਠੇ ਨੇ ਕਿਸਾਨ। ਕਿਸਾਨ ਕਹਿੰਦੇ ਅਸੀਂ ਨਿਕਲਣਾ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਪਾਣੀ ਵਾਟਰ ਲੈਵਲ ਜਿਹੜਾ ਗਰਾਊਂਡ ਦਾ ਜੋ ਵਾਟਰ ਲੈਵਲ ਹੈ ਉਹ ਡਾਊਨ ਜਾ ਰਿਹਾ, ਉਸ ਨੂੰ ਅਪ ਕੀਤਾ ਜਾਵੇ ਜਾਂ ਫਿਰ ਉਸ ਨੂੰ ਉੱਥੇ ਹੀ ਮੇਨਟੇਨ ਕਰ ਲਿਆ ਜਾਵੇ, ਕੰਟਰੋਲ ਕੀਤਾ ਜਾਵੇ, ਪਰ ਸਰਕਾਰ ਨੂੰ ਵੀ ਚਾਹੀਦਾ ਕਿ ਕਿਤੇ ਨਾ ਕਿਤੇ ਸਪੋਰਟ ਕੀਤੀ ਜਾਵੇ। ਖੈਰ, ਮੀਟਿੰਗ ਦੀ ਗੱਲ ਅਸੀਂ ਕਰ ਰਹੇ ਸੀ ਕਿ ਮੀਟਿੰਗ ਦੇ ਵਿੱਚੋਂ ਅਪਡੇਟ ਇਹ ਨਿਕਲ ਕੇ ਆ ਰਿਹਾ ਸੀ ਕਿ ਗੱਲ ਫਿਲਹਾਲ ਤੱਕ ਬਣਦੀ ਨਜ਼ਰ ਆਈ ਨਹੀਂ। ਹੋਰ ਮੀਟਿੰਗ ਚੱਲ ਰਹੀ ਹੈ, ਦੁਬਾਰਾ ਇੱਕ ਵਾਰ ਫਿਰ ਮੀਟਿੰਗ ਸ਼ੁਰੂ ਹੋ ਗਈ। ਦੂਸਰੇ ਗੇੜ ਦੀ ਜਿਹੜੀ ਮੀਟਿੰਗ ਹੈ, ਲੰਚ ਬ੍ਰੇਕ ਤੋਂ ਬਾਅਦ ਫਿਰ ਮੀਟਿੰਗ ਸ਼ੁਰੂ ਹੋ ਗਈ ਔਰ 4 ਤੋਂ 5 ਦੇ ਕਰੀਬ ਅਲੱਗ ਜਿਹੜੇ ਕਿਸਾਨ ਆਗੂ ਨੇ, ਜਿਨ੍ਹਾਂ ਦੇ ਵਿੱਚ ਸ਼ਾਮਲ ਨੇ ਮਨਜੀਤ ਸਿੰਘ ਰਾਏ, ਜਗਜੀਤ ਸਿੰਘ ਡੱਲੇਵਾਲ, ਬਲਬੀਰ ਸਿੰਘ ਰਾਜੇਵਾਲ ਸਮੇਤ ਦੋ ਹੋਰ ਕਿਸਾਨ ਆਗੂ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਅਲੱਗ ਤੋਂ ਮੀਟਿੰਗ ਚੱਲ ਰਹੀ ਸੀ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਦੇ ਨਾਲ। ਔਰ ਉਹ ਉਹਨਾਂ ਦੇ ਨਾਲ ਇਸ ਚੀਜ਼ ਨੂੰ ਲੈ ਕੇ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਨਵਰਸੇਸ਼ਨ ਕਰ ਰਹੇ ਨੇ ਕਿ ਇਸ ਚੀਜ਼ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੰਟਰੋਲ ਕੀਤਾ ਜਾਵੇ। ਪਰ ਦੇਖਣਾ ਹੋਵੇਗਾ, ਜਦੋਂ ਤੱਕ ਸਰਕਾਰ ਇਸ ਮਸਲੇ ਨੂੰ, ਜਿੱਦਾਂ ਕਿਸਾਨ ਡਿਮਾਂਡ ਕਰ ਰਹੇ ਨੇ ਕਿ 400 ਰੁਪਏ ਪ੍ਰਤੀ ਕੁਇੰਟਲ ਰੇਟ ਗੰਨੇ ਦਾ ਕੀਤਾ ਜਾਵੇ, ਬਕਾਇਆ ਕਲੀਅਰ ਕੀਤਾ ਜਾਵੇ। ਬਕਾਏ ਨੂੰ ਲੈ ਕੇ ਹੀ ਅਪਡੇਟ ਹੈ ਕਿ ਬਕਾਇਆ ਕਲੀਅਰ ਕਰਨ।